ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਤੇ ਜੱਟ ਪਾਣੀ ਵੀ ਨਹੀਂ ਪਾਉਂਦਾ ਸੋਹਣੀਏ, ਤੈਨੂੰ ਤੇਰੀ ਦਾਰੂ ਚ ਪਸੰਦ ਐ ਮੇਰੇ।
ਚੱਲ ਇੰਨੀ ਠੰਡ ਵਿੱਚ ਕਿਸੇ ਪਾਸੇ ਤਾਂ ਸੇਕ ਲੱਗਾ। ਬਾਈ, ਸਾਨੂੰ ਇਹ ਪਾਣੀ 'ਚ ਡੁਬੋ ਕੇ ਮਾਰ ਦੇ। ਹੜ੍ਹਾਂ ਤੋਂ ਤਾਂ ਬਚ ਗਏ, ਹੁਣ ਰੀਲਾਂ ਨਹੀਂ ਜਿਉਣ ਦਿੰਦੀਆਂ।
ਮੁੰਡਾ ਹੁੰਦਾ ਧੁੱਪਾਂ ਵਿੱਚ ਟੈਨ ਕੁੜੀਏ, ਨੀ ਤੂੰ ਕਦੇ ਲਾਏ ਨੀ ਉਹ ਅੱਖੀਆਂ।
ਹਲੇ ਮੈਂ ਘਰ ਆ, ਬਾਹਰ ਰੋਡ ਤੇ ਜਾ ਕੇ ਗੱਡੀ ਥੱਲੇ ਆਉਣਾ। दूध में पत्ती किसने डाल दी? ਅਸੀਂ ਤਾਂ ਸਿਰਫ ਮੱਝਾਂ ਹੀ ਨਵਾਉਣ ਆਏ ਆ। ਪਾਣੀ ਦੇ ਸਿੱਟਿਆਂ ਨਾਲ ਵੀ ਤੇਰੀ ਅੱਖਾਂ ਨਹੀਂ ਖੁੱਲੀਆਂ ਬੀਸੀ।
ਮੇਰੇ ਲਈ ਮੁਹੱਬਤ ਰੱਬ ਦੀ ਦਾਤ ਦੇ ਵਰਗੀ ਆ, ਛੱਡ ਨਹੀਂ।
ਬਾਈ, ਮੈਂ ਹੁਣ ਸੌਣਾ ਸੀ ਪਰ ਨੀਂਦ ਨਹੀਂ ਆਉਂਦੀ। ਮੁਹੱਬਤ ਨਾਨਾ ਰੱਬ ਦੇ ਰੰਗ। ਬਾਈ, ਸੁੱਖ ਕਿੱਥੇ ਸੁੱਖੀ ਸੀ।
ਨਹੀਂ ਹੋਣੀ ਮੇਰੇ ਕੋਲੋਂ ਮੌਜ ਮਜ਼ਾ ਕਰਕੇ, ਤੂੰ ਸੋਨੇ ਦਾ ਗਜਰਾ।
ਸਰਕਾਰੀ ਨੌਕਰੀ ਵਾਲਾ ਵਾ ਲੱਗਦਾ। ਅਸੀਂ ਤਾਂ ਦੁਨੀਆ ਤੇ ਡਿਪੂ ਵਾਲੀ ਕਣਕ ਹੀ ਲੈਣ ਆਏ ਆ। ਯਾਰ ਪਰਾਂ ਪਿੱਛੇ ਸ਼ੀਸ਼ੇ ਦੇ ਲਾਗੇ ਕੁਛ ਲੋਹੇ ਦਾ ਪਿਆ, ਮਾਰ ਮੇਰੇ ਸਿਰ 'ਚ।
ਸੀ ਭਾਵੇਂ ਜਾਂ ਜਵਾਨੀ ਦੇ, ਹੋ ਕੱਲਾ ਕੱਲਾ ਮਿੱਤਰਾਂ ਨੇ ਪੂਰਿਆ ਹੋਇਆ ਨੀ ਖਾਬ।
ਪਹਿਲਾਂ ਸਾਲੇ ਨੇ ਬੀੜੀਆਂ ਪੀ ਪੀ ਕਾਲੇ ਕੀਤੇ, ਹੁਣ ਲੱਛਣ ਕਰਦਾ। ਬਾਈ, ਹੁਣ ਨਕਲੀ ਮੁੱਛਾਂ ਵੀ ਲਵਾ ਲਵੀਂ। ਇਹਦੇ ਨਾਲੋਂ ਮੁੱਛਾਂ ਲਵਾ ਲੈਂਦਾ, ਘੱਟੋ ਘੱਟ ਅਸੀਂ ਲਾਹਨਤਾਂ ਤਾਂ ਪਾ ਦਿੰਦੇ।
ਕੱਪ ਬਾਦਲਾਂ ਦੇ ਹੱਥ ਦੇ ਸ਼ੋਰ ਸੀਗੇ ਜਦੋਂ ਜੱਟ ਚੰਡੀਗੜ੍ਹ ਪੱਟਦੇ।
ਬੰਦੇ ਤੋਂ ਜਨਾਨਾ ਬਣਾਤਾ। ਹੁਣ ਲੱਗਦਾ ਟੈਂਪੂ ਪੂਰਾ।
ਤੇਰੀਆਂ ਸਹੇਲੀਆਂ ਚੋਂ ਤੂੰ ਸਿਰੇ ਦੀ, ਮਿੱਤਰਾਂ ਦੇ ਮਹਿਕਮੇ ਚੋਂ ਯਾਰ ਚੱਕਵੇਂ। ਆਓ
ਮੈਂ ਤਾਂ ਨਹਿਰ ਕੋਲੇ ਪਹੁੰਚ ਗਿਆ ਬਾਈ, ਜਲਦੀ ਆ ਜਾ ਤੂੰ ਵੀ। ਮੈਂ ਗਿਆ ਸੀ ਨਹਿਰ 'ਚ, ਪਾਣੀ ਹੈ ਨਹੀਂ ਸੀ। ਨਹਿਰ ਛੱਡੋ, ਜੋ ਹਾਲ ਆ, ਬਿਆਸ ਦਰਿਆ ਤੇ ਚੱਲੀਏ।
ਸਹੇਲੀਆਂ ਚੋਂ ਤੂੰ ਸਿਰੇ ਦੀ, ਮਿੱਤਰਾਂ ਦੇ ਮਹਿਕਮੇ ਚੋਂ ਯਾਰ ਚੱਕਵੇਂ। ਆਓ ਤੇਰੀਆਂ
ਕਿੱਥੇ ਹੋਣਾ? ਲੋਕੇਸ਼ਨ ਭੇਜ, ਬਹੁਤ ਹੋ ਗਿਆ ਹੁਣ। ਕੋਈ ਡੂੰਘੀ ਜਿਹੀ ਥਾਂ ਲੱਭ ਲਿਓ। ਜਾ ਬਾਈ, ਪਾਣੀ ਠੰਡਾ ਸੀ, ਵਾਪਸ ਆ ਗਿਆ ਫਿਰ ਮੈਂ।
ਕੋਟ ਪੈਣੇ ਤੇ ਪੜਾਕਾ ਦਾਰੂ ਰੱਖੀ ਆ। ਅੱਜ ਚਿੱਲ ਕਰਾਊ ਬਿੱਲਾ, ਕਹਿੰਦੇ ਯੈਸ ਕਰਾਊ। ਦੁਪਹਿਰੇ ਚੈੱਕ ਕਰ ਇੰਨੀ ਟੌਰ ਕੱਢੀ।
ਗਿਆ ਦੋ ਲੱਤਾਂ ਤੇ, ਆਇਆ ਛੇ ਲੱਤਾਂ ਤੇ। ਜਹਾਜ਼ ਹੀ ਬਣਿਆ ਹੁੰਦਾ ਵਾਪਸੀ ਤੇ।
ਦੁਪਹਿਰੇ ਚੈੱਕ ਕਰ ਇੰਨੀ ਟੌਰ ਕੱਢੀ ਦੀ, ਲਿਆਉਂਦੇ ਲੋ ਕਿੱਦਾਂ ਪਿਆ।
ਪੜਾਕੇ ਨੇ ਪੜਾਕਾ ਬੁਲਾਤਾ। ਗਿਆ ਕਾਰਾਂ 'ਚ, ਆਉਣਾ ਅਖਬਾਰਾਂ 'ਚ, ਉਹ ਕਰਤਾ ਕੰਮ ਇਹਨੇ। ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜੂ? ਇਹ ਪ੍ਰਜਾਤੀ ਕਿੱਥੇ ਪਾਈ ਜਾਂਦੀ ਆ?
ਬਹਿ ਕੇ ਦੱਸ ਗੱਲ ਕੀ ਹੋਈ ਆ? ਬਾਲੀਵੁੱਡ ਵਾਲੇ ਲੱਭ ਰਹੇ ਆ ਇਸ ਨੂੰ। ਹਰਾਮਜ਼ਾਦਾ ਬੇਸ ਵੀ ਨਾਲ ਹੀ ਕੱਢਦਾ ਵਾ।
ਕਿਨੇ ਜਾਣ ਜਾਣ ਤੇਰੇ।
ਚੋਕ ਲਾ ਵੀਰ, ਏਦਾਂ ਸਟਾਰਟ ਨਹੀਂ ਹੋਣਾ। ਸਟਾਰਟ ਹੋਣ ਦੀ ਕੋਸ਼ਿਸ਼ ਕਰਦਾ ਵੀਰ।
ਸਾਡੇ ਪੈਰਾਂ ਹੇਠਾਂ ਗੱਜ ਕਿਨੇ।
ਇਹ ਆਪਦਾ ਦੁੱਖ ਸੁਣਾਉਂਦਾ ਜਾਂ ਸਟੰਟ ਦਿਖਾਉਂਦਾ ਵਾ? ਹੁਣ ਤਾਂ ਇਲਾਜ ਵੀ 5 ਤੱਕ ਦਾ ਹੀ ਫ੍ਰੀ ਆ।
ਕਿਨੇ ਸਾਡੀ ਪਿੱਠ ਪਿੱਛੇ ਸਾਡਾ ਪੂਰੇ।
ਹਟੀ ਨਾ ਜਿੰਨਾ ਚਿਰ ਮਾਸ਼ਾ ਵਾਲੀ ਤੇਰੀ ਬਲੀ ਨਹੀਂ ਲਾਉਂਦਾ। ਅਸੀਂ ਐਵੇਂ ਇਹ ਸੌਂਗ ਤੇ ਰੋਂਦੇ ਰਹੇ। ਮਾੜੀ ਮੋਟੀ ਗੱਲ ਆ, ਅਗਲੇ ਬਰਾਤ ਆਏ ਆ ਬਾਈ। ਤੇ ਮੈਂ ਨੰਦਾ ਵਾਲੀ ਕਿਰਪਾਨ ਹੀ ਕੱਢ ਲੈਣੀ ਇਹਨਾਂ ਦੋਵਾਂ ਵਿੱਚ। ਹੋਰ ਮੱਥੇ ਤੇ ਥੋੜੀ ਲਿਖਿਆ ਹੁੰਦਾ ਵਾ। ਮੈਂ ਤਾਂ ਸਾਲਿਆਂ ਨੂੰ ਚੱਲਦੇ ਵਿਆਹ 'ਚ ਹੀ ਘਰ ਤੋਰ ਦੇਣਾ। ਹਟਿਓ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ।
ਸਿਆਣੇ ਕਹਿੰਦੇ, ਸਿਆਣੇ ਕਹਿੰਦੇ, ਸਿਆਣੇ ਕਹਿੰਦੇ ਇਸ
ਸਿਆਣੇ ਇਹਨੂੰ ਕਹਿ ਕੇ ਗਏ, ਅਸੀਂ ਭੋਰ ਲਏ, ਹੁਣ ਤੂੰ ਵੀ ਭੋਰ ਚੱਲ। ਸਿਆਣਿਆਂ ਦਾ ਬਹਾਨਾ ਲਾ ਕੇ ਆਪ ਕਹਿੰਦਾ ਏ।
ਸਿਆਣੇ ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਅੱਜ ਸਿਆਣੇ ਕਹਿੰਦੇ, ਸਿਆਣੇ ਕਹਿੰਦੇ,
ਐਨੇ ਤਾਂ ਸਿਆਣੇ ਵੀ ਚੱਕਰਾਂ 'ਚ ਪਾਤੇ ਆ। ਤੂੰ ਆਪ ਨਾ ਸਿਆਣਾ ਬਣੀਂ ਮਾਮਾ।
ਕਹਿੰਦੇ, ਸਿਆਣੇ ਕਹਿੰਦੇ।
ਇਹਨੂੰ ਕਿਸੇ ਸਿਆਣੇ ਨੇ ਟੂਣਾ ਟੋਕਤਾ ਕਰਤਾ।
ਓਏ ਆ ਜਾਓ, ਇਹ ਤਾਂ ਬਾਬਾ ਹੀ ਆ।
ਕਿਰਪਾ ਕਰਕੇ ਯਾਰ ਬਾਈ ਕੋਲੇ ਜਿੰਨੇ ਵੀ ਵੀਰ ਹਨਾ ਸਿਗਰਟਾਂ ਬੀੜੀਆਂ ਪੀਂਦੇ ਆ, ਬਾਈ ਕੋਲੇ ਜ਼ਰੂਰ ਰੁਕਿਓ। ਕਿਰਪਾ ਕਰਕੇ ਯਾਰ ਬਾਈ ਕੋਲੇ ਜਿੰਨੇ ਵੀ ਵੀਰ ਹਨਾ ਸਿਗਰਟਾਂ ਬੀੜੀਆਂ ਪੀਂਦੇ ਆ, ਬਾਈ ਕੋਲੇ ਜ਼ਰੂਰ ਰੁਕਿਓ।
ਜਿਹੜੇ ਨਹੀਂ ਪੀਂਦੇ, ਇੱਕ ਵਾਰ ਜ਼ਰੂਰ ਟਰਾਈ ਕਰੋ ਬਾਈ ਕੋ ਆ ਕੇ। ਲੰਘਦੇ ਟੱਪਦੇ ਬਾਈ ਕੋ ਬੀੜੀ ਪੀ ਕੇ ਜਾਇਆ ਕਰੋ ਜੀ।
ਕਿਰਪਾ ਕਰਕੇ ਯਾਰ ਬਾਈ ਕੋਲੇ ਜਿੰਨੇ ਵੀ ਵੀਰ ਹਨਾ ਸਿਗਰਟਾਂ ਬੀੜੀਆਂ ਪੀਂਦੇ ਆ, ਬਾਈ ਕੋਲੇ ਜ਼ਰੂਰ ਰੁਕਿਓ।
ਭੈਣ ਦਾ ਯਾਰ ਸਿੱਧਾ ਹੀ ਨਸ਼ਾ ਪ੍ਰਮੋਟ ਕਰਨ ਡਿਆ ਵਾ। ਸਾਥ ਦਿਓ ਬਾਈ ਦਾ, ਰੋਜ਼ ਸਮਾਨ ਖਰੀਦੋ ਆ ਕੇ। ਹੋਲਸੇਲ ਦਾ ਕੰਮ ਆ ਬਾਈ ਦਾ।
एक बार धोखा खा चुका हूँ, दोबारा नहीं खाऊंगा।
ਇੱਕ ਵਾਰ ਤੇ ਧੋਖਾ ਹੀ ਖਾਧਾ, ਦੂਜੀ ਵਾਰ ਛਾਤੀ ਲੱਤਾਂ ਖਾਏਗਾ। ਜਿਹੜੇ ਤੇਰੇ ਲੱਛਣ ਆ, ਕੁੱਟ ਜ਼ਰੂਰ ਖਾਏਗਾ।
पहचाना मुझे?
ਕਣਕ ਮਿਲੀ ਜਾਂਦੀ ਆ, ਡੀਪੂ ਚੋਂ ਲੈ ਆ। CID 'ਚ ਲਾਸ਼ ਦਾ ਰੋਲ ਕਰੇਗਾ? ਬੁਰਸ਼ ਕਰ ਲਾ ਖੁਰਪੇ ਜਿਹੇ ਦੰਦਾਂ ਨੂੰ।
ਆਇਓ ਤੈਨੂੰ ਇੰਜ ਨਹੀਂ ਸੀ ਚਾਹੀਦਾ।
ਮਰ ਜਾਣਿਆ, ਮੇਰਾ ਤਾਂ ਰੋਣਾ ਹੀ ਕਢਾਤਾ ਸੀ। ਬਾਈ ਇੱਧਰ 9 ਸਾਲ ਹੋ ਗਏ, ਮੈਂ ਕੀ ਕਰਾਂ ਦੱਸ ਦੇ ਮੈਨੂੰ। ਰੱਬ ਦੰਦਾਂ ਨੂੰ ਭਾਣਾ ਮੰਨਣ ਦਾ ਬੱਸ ਦੇਵੇ।
ਤੈਨੂੰ ਇੰਜ ਨਹੀਂ ਸੀ ਚਾਹੀਦਾ।
ਵੀਰੇ ਭੋਗ ਤੇ ਬੁਲਾ ਲਵੀਂ। ਫੁੱਲ ਕਿੱਥੇ ਤਾਰਨੇ ਬਾਈ ਦੱਸੀਂ।
ਲੰਡੇ ਖੁੰਡੇ ਕਿੱਧਰੋਂ ਇਕੱਠੇ ਕਰਕੇ ਲਿਆਉਣਾ ਤੂੰ?
ਫੀਲਿੰਗ ਤਾਂ ਬਾਈ ਬਰੋਟੇ ਦੀ ਲਈ ਜਾਂਦੇ ਨੇ। ਪਾਪੀਆ, ਤੂੰ ਚੰਗਾ ਨਹੀਂ ਕੀਤਾ ਉਹਨਾਂ ਨਾਲ।
ਕੇ ਲਿਆਉਣਾ ਤੂੰ? ਹੱਥ ਇੱਕ ਮਨਜ਼ੂਰ ਸ਼ੁਦਾ ਵੇ ਘਰ
ਆਹ ਤਾਂ ਧੋਖਾ ਕੀਤਾ ਯਾਰਾਂ ਨੂੰ ਤੂੰ ਵੀਰੇ। ਵੀਡੀਓ ਦੇਖਣ ਤੋਂ ਬਾਅਦ ਬਾਈਆਂ ਨੇ ਰੀਝ ਨਾਲ ਇੰਜਣ ਕੀਤਾ ਹੋਣਾ ਇਹਦਾ।
ਮੈਂ ਵਿਲਨਾਂ ਚੋਂ
ਘਰ ਦੇ ਕਹਿੰਦੇ ਹੋਣੇ ਬੰਪਰ ਘਰ ਆ ਗਿਆ, ਮੁੰਡਾ ਵੀ ਘਰ ਆਉਂਦਾ ਹੋਣਾ। ਬੰਪਰ ਨੂੰ ਟਰੈਕਟਰ ਕਿੰਨੇ ਦਾ ਲਵਾਇਆ ਵੀਰੇ ਦੱਸੀਂ।
ਵਿਲਨਾਂ ਚੋਂ ਵਿਲਨ ਮੋਗੈਂਬੋ ਸੋਹਣੀਏ, ਮੈਂ ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ।
ਟਰੈਕਟਰ ਨੂੰ ਬੰਪਰ ਲਵਾਇਆ ਨਾ, ਨਾ ਬੰਪਰ ਨੂੰ ਟਰੈਕਟਰ ਲਵਾਇਆ। ਬੰਪਰ ਨੂੰ ਦੇਖ ਕੇ ਘਰ ਦੇ ਚਾਹ ਬਣਾ ਲੈਂਦੇ ਹੋਣੇ, ਮੁੰਡਾ ਆਉਂਦਾ ਹੀ ਹੋਣਾ।
ਜਾਵੇ। ਕੁਝ ਬੰਦੇ ਤਾਂ ਗਰੁੱਪ ਵਿੱਚ ਏਦਾਂ ਦੇ ਵੀ ਨੇ, ਜੇ ਫੋਟੋ ਉਹਨਾਂ ਨਾਲ ਪੈ ਜਾਵੇ ਵਿਵਾਦ ਹੋ
ਭਰਾਵਾ, 35 ਲੱਖ ਰੈਡੀ ਰੱਖ ਤੂੰ ਵੀ, ਵਿਵਾਦ ਨਾ ਨਾ ਬਰਬਾਦ
ਜਾਵੇ। ਅੱਖ ਪਾਰਖੂ ਹਰੇਕ ਨਾ ਜਾਮ ਲੱਗਦਾ।
ਵੀਰ ਵਿੱਚ ਕੌਨਫੀਡੈਂਸ ਨਹੀਂ ਹੈਗਾ ਵੀਰੇ, ਤੇਤੋਂ 500 ਵੀ ਨਹੀਂ ਜੁੜਨਾ। ਬਾਈ ਨਾਲ ਖੜਾ ਡਰੀ ਜਾਂਦਾ ਕਿਤੇ ਪੈਸੇ ਨਾ ਕੱਢ ਲਵੇ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਇਹ ਵੀਡੀਓ ਸਿਰਫ ਮਨੋਰੰਜਨ ਲਈ ਹੁੰਦੀ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ, ਇਸ ਲਈ ਇਸ ਵੀਡੀਓ ਨੂੰ ਹਾਸੇ ਵਿੱਚ ਹੀ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.